ਹਾਂਜੀ ਸੋਹਣਿਓ, ਪਹੁੰਚ ਗਿਆ ਉੱਥੇ ਜਿਹੜੀ ਕੋਠੀ ਦਾ ਤੁਸੀਂ ਸਭ ਤੋਂ ਵੱਧ ਡਿਜ਼ਾਈਨ ਪਸੰਦ ਕੀਤਾ ਸੀਗਾ। ਤੇ ਇਹਦੀ ਇੱਥੇ ਆ ਜਾਣੀ ਆ ਮੇਨ ਐਂਟਰੀ, ਤੇ ਇੱਧਰ ਆ ਗਿਆ ਡਰਾਇੰਗ ਰੂਮ। ਇਹ ਇਹਦਾ ਗੇਟ ਹੈਗਾ ਅੰਦਰ ਨੂੰ ਓਪਨ, ਤੇ ਇਹ ਸਾਰੀ ਹੈਗੀ ਲੌਬੀ, ਤੇ ਇਹਦੇ ਵਿੱਚ ਉੱਥੋਂ ਉੱਪਰ ਚੜ੍ਹਦੀਆਂ ਪੌੜੀ ਆਪਣੀ ਤੇ ਉਹ ਘੁੰਮਣੀ ਆ you type. ਤੇ ਇੱਧਰ ਆ ਗਈ ਕਿਚਨ, ਕਿਚਨ ਦਾ ਉੱਧਰ ਆ ਜਾਣੀ ਆ ਵਿੰਡੋ, ਤੇ ਇੱਧਰ ਆ ਜਾਣਾ ਗੇਟ। ਤੇ ਅੱਗੇ ਤੁਹਾਨੂੰ ਰੂਮ ਦਿਖਾਉਂਦੇ ਆ। ਇੱਧਰ ਆ ਗਿਆ ਇਹ ਸਟੋਰ, ਸਟੋਰ ਦੇ ਨਾਲ ਇਹ ਆ ਗਿਆ ਇੱਕ ਰੂਮ, ਰੂਮ ਦੇ ਨਾਲ ਆ ਜਾਣਾ ਇਹ ਵਾਸ਼ਰੂਮ, ਤੇ ਉੱਧਰ ਆ ਗਿਆ ਫੇਰ ਰੂਮ। ਬੈਕ ਸਾਈਡ ਓਪਨ ਜਗ੍ਹਾ ਗੀ ਜਿੱਥੋਂ ਦੀ ਚਾਨਣ ਆਊਗਾ ਤੇ ਵਿੰਡੋਆਂ ਲੱਗਣਗੀਆਂ, ਤੇ ਪਿੱਛੇ ਨੂੰ ਇੱਕ ਗੇਟ ਆ ਕਮਰੇ ਦੇ ਵਿੱਚ ਦੀ। ਤੇ ਇਹ ਕੋਠੀ ਦੀ ਮੈਂ ਫੋਟੋ ਪਾਈ ਸੀ, ਸਭ ਤੋਂ ਜ਼ਿਆਦਾ ਪਸੰਦ ਲੋਕਾਂ ਨੇ ਕੀਤੀ ਸੀ। ਚੌਦਾਂ ਸੌ ਸਕੁਅਰ ਫੁੱਟ ਏਰੀਆ ਇਹ, ਤੇ ਕਲਾਸੀਕਲ ਕੋਠੀ ਬਣਨੀ ਆ ਤੇ ਵਿਦ ਮਟੀਰੀਅਲ ਕੰਮ ਆ ਇਹ ਆਪਣਾ। ਤੇ ਕਿਵੇਂ ਲੱਗਿਆ ਕੰਮ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸਮਾਨ ਸਮੇਤ ਕੰਮ ਕਰਵਾਉਣ ਲਈ ਪੂਰੇ ਪੰਜਾਬ ਦੇ ਵਿੱਚ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਤੇ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਬਾਬਿਓ।